ਕਹਿੰਦੇ ਬਾਈ ਜਹਾਜ਼ ਦੇ ਫਰਾ ਮੂਰੇ ਬੰਦਾ ਜੇ ਉਹ ਅੰਦਰ ਖਿੱਚ ਲੈਂਦਾ ਤੇ ਆਹ ਜਿਹੜਾ ਥਾਰ ਕੂਲਰ ਹੈਗਾ ਇਹਦੇ ਮੂਰੇ ਬੰਦਾ ਜੇ ਨਾ ਐ ਮਾਰਦਾ ਧੱਕੇ। ਹੈ ਕਿੰਨੇ ਦਾ ਜੀ?
13000 ਦਾ ਕੂਲਰ ਹੈ ਜੀ।
ਹਾਂ।
5000 ਦਾ ਜੋ ਪੁਰਾਣਾ ਕੱਟ ਦਾਂਗੇ 8000 ਰੁਪਏ ਨਾਲ ਲੈਣਾ।
ਕਿਤੇ ਦਿੱਲੀ ਵਾਲਾ ਮਾਲ ਤਾਂ ਨਹੀਂ ਵੇਚੀ ਜਾਂਦੇ?
ਤੁਸੀਂ ਸਰਪੰਚ ਸਾਹਿਬ ਗੱਲਾਂ ਕੀ ਕਰਦੇ ਹੋ? ਖੜੇ ਮਹਾਰਾਜ ਵਾਲੇ ਹੋ।
ਗੱਲ ਤਾਂ ਆ ਵੀ ਇਹ ਯਕੀਨ ਹੈਗਾ। ਗਾਰੰਟੀ ਕਿੰਨੀ ਹੈ ਇਹਦੀ?
ਗਾਰੰਟੀ 2 ਸਾਲ ਦੀ।
2 ਸਾਲ ਦੀ ਗਾਰੰਟੀ ਜੇ ਕਿਸੇ ਨੇ ਲੈਣਾ ਪੁਰਾਣਾ 5000 ਦਾ ਕਟਾ ਕੇ 8000 ਰੁਪਇਆ ਦੇ ਕੇ ਨਵਾਂ ਲੈ ਜਾਓ। ਹਾਂ।
ਮੋਟਰ ਦਾ ਪੁੱਛਣਾ ਕਿਹੜੀ ਹੈਗੀ?
ਮੋਟਰ ਕਿਹੜੀ ਹੈ ਜੀ?
ਕਾਪਰ ਦੀ ਮੋਟਰ ਆ ਸਾਰੇ ਜਿਹੜਾ ਮਰਜ਼ੀ ਕੂਲਰ ਲੈ ਲਓ ਕਾਪਰ ਦੀ ਮੋਟਰ ਆ ਸਾਰਿਆਂ ਚ।
ਪੁੱਛ ਲਾ ਤੇ ਇਹ ਦੂਆ ਦਾ ਆ ਗਿਆ ਆਹ ਕੂਲਰ ਜੀ ਇਹ ਸਵਿੰਗ ਵਾਲਾ ਜੀ ਸਵਿੰਗ ਵਾਲਾ ਕੂਲਰ।
ਕੂਲਰ ਬਥੇਰੇ ਪੈਣੇ ਹਾਂਜੀ ਹਾਂਜੀ। ਇਹ ਵੀ 13000 ਦਾ ਇਹ ਚੋਂ ਵੀ 5000 ਦਾ ਕੱਟਿਆ ਜਾਊਗਾ ਜੀ
ਆਹ ਚੱਕੋ ਪਤਾ ਕਿਉਂ ਇੰਨੇ ਸਸਤੇ ਦਿੰਦੇ ਨੇ ਮਹਾਰਾਜ ਵਾਲੇ? ਆਪਦੀ ਫੈਕਟਰੀ ਲਾਤੀ। ਆਹ ਵੇਖ ਲਓ ਆਹ ਤਾਂ ਜਿਵੇਂ ਬਾਹਰਲੇ ਦੇਸ਼ਾਂ ਨੂੰ ਉਵੇਂ ਆ ਜੀ।
ਆਹ ਦੇਖੋ ਜੀ ਆਹ 15000 ਦਾ ਜੀ। 15000 ਦਾ ਇਹ ਵੀ ਇਹ ਚੋਂ ਵੀ 5000 ਦਾ ਕੱਟ ਕੇ 10000 ਦਾ ਪਊਗਾ ਜੀ ਗਾਰੰਟੀ ਇਹਦੀ ਵੀ ਹੋਈ ਹੈ।
ਗਾਰੰਟੀ ਇਹਦੀ ਵੀ ਉਹੀ। ਇੱਕ ਆਹ ਪਿਆ ਜੀ ਵੱਡਾ। ਆਹ ਕੂਲਰ ਕਿੰਨੇ ਦਾ ਜੀ ਫਿਰ?
ਇਹ ਕੂਲਰ ਆਮ ਤਾਂ ਬਾਜ਼ਾਰ ਚ 30 30 35 35000 ਦਾ ਵਿਕੀ ਜਾਂਦਾ ਆਪਣਾ ਰੇਟ ਤਾਂ 20000 ਹੈ ਪੰਜ ਦਾ ਪੁਰਾਣਾ ਕੱਟ ਕੇ 15000 ਦਾ ਹੀ ਹੈ।
ਹਾਂ
ਲੈ।
ਬਾ 15000 ਦੀ ਜੀ।
15000 ਦਾ ਹੀ ਹੈ।
ਆਹ ਚੈੱਕ ਕਰੋ ਬਾਈ ਕੂਲਰ ਉਧਰ ਲੋਹੇ ਦੀ ਬਾਡੀ ਵਾਲੇ ਪਏ ਨੇ। ਇਹਦੀ ਰਾਵੜ ਇੰਨੀ ਵਧੀਆ ਨਾ ਤਾਂ ਇਹ ਖਰਾਬ ਹੋਵੇ। ਧੁੱਪ 'ਚ ਰੱਖ ਦੋ ਸਾਹ 'ਚ ਰੱਖ ਦੋ ਜਿੱਥੇ ਮਰਜ਼ੀ ਰੱਖ ਦੋ 2 ਸਾਲ ਦੀ ਗਾਰੰਟੀ ਆ। ਅੱਜ ਮੈਂ ਵਾਸ਼ਿੰਗ ਮਸ਼ੀਨਾਂ ਆ ਗਈਆਂ ਜੀ।
ਵਾਸ਼ਿੰਗ ਮਸ਼ੀਨ ਜਾਂ ਆਪਣੇ ਕੋਲ BPL ਦੀ ਹੈ 14000 ਦੀ ਹੈ 5000 ਦੀ ਪੁਰਾਣੀ ਕੱਟ ਕੇ 9000 ਰੁਪਏ ਦੀ ਪਊਗੀ।
ਬਸ।
ਕੁੱਲ
ਹਾਂਜੀ ਹਾਂਜੀ ਹਾਂਜੀ।
ਆਹਾ ਫਿਰ ਜੀ।
ਜਿਵੇਂ ਅਲੱਗ-ਅਲੱਗ ਹੈ ਜਿਵੇਂ 10 ਕਿਲੋ ਲੈਣੀ ਹੈ 12 ਕਿਲੋ ਲੈਣੀ ਹੈ 18000 ਦੀ 17000 ਦੀ 20000 ਦੀ ਸਾਰਾ ਕੁਝ ਹੀ ਮਿਲ ਜੂ ਜਿਹੜੀ ਚੀਜ਼ ਮਰਜ਼ੀ ਲੈ ਲਓ।
ਇੱਕ ਉਹ ਹੈਗੀ ਆ ਜਿਹੜੀ ਮੋਬਾਈਲ ਤੇ ਚੱਲ ਪੈਂਦੀ ਹੈ ਜੀ।
ਬਾਕੀ ਆਪਣੇ ਕੋਲ ਫਰਿੱਜ ਮਿਲ ਜਾਣਗੇ LG ਦੇ Samsung ਜੀ ਦੇ ਆਹ ਦੇਖੋ ਸਾਰੇ ਫਰਿੱਜ ਪਏ ਨੇ ਜੀ।
ਫਰਿੱਜ ਦਿਖਾਓ ਜੀ ਐਲਜੀ ਦਾ ਬ੍ਰਾਂਡ ਵਾਲਾ ਵੱਡਾ ਮਹਿੰਗਾ ਹੋਊਗਾ ਜੀ।
ਐਲ ਨਹੀਂ ਰੇਟ ਜਾਇਜ਼ ਹੀ ਨੇਗੇ ਇਹ ਚੋਂ ਵੀ 5000 ਦਾ ਪੁਰਾਣਾ ਫਰਿੱਜ ਕੱਟਿਆ ਜਾਊਗਾ।
ਹਰੇਕ ਨਾਲ ਹੀ 5000 ਦਾ ਪੁਰਾਣਾ
ਹਰੇਕ ਇੱਕ ਚੀਜ਼ 'ਚ ਇੱਕ ਚੀਜ਼ 5000 ਦੀ ਕੱਟੀ ਜਾਊਗੀ ਜੀ
ਆਹ ਵੇਖੋ ਬਈ double door fridge single door fridge ਵੱਡੇ ਵੱਡੇ ਫਰਿੱਜ ਵਾਸ਼ਿੰਗ ਮਸ਼ੀਨਾਂ ਸਾਰੀਆਂ ਪਈਆਂ ਨੇ। ਮਿਲੂ ਕਿੱਥੋਂ ਸਾਰਾ ਸਮਾਨ ਇਹ
ਇੱਕ ਗੱਲ ਇੱਕ ਗੱਲ ਸਰਪੰਚ ਸਾਹਿਬ ਹੋਰ ਹੈ ਤੁਹਾਡੀ ਵੀਡੀਓ 'ਚ ਆਪਾਂ ਗੱਲ ਕਲੀਅਰ ਕਰ ਦਈਏ।
ਹਾਂਜੀ।
ਕਿਸੇ ਗਾਹਕ ਨੂੰ ਕੋਈ ਭੁਲੇਖਾ ਨਾ ਰਹੇ। ਇੱਕ ਚੀਜ਼ ਦਾ ਇੱਕ ਚੀਜ਼ ਦੇ ਵਿੱਚੋਂ ਇੱਕ ਚੀਜ਼ ਕੱਟੀ ਜਾਊਗੀ। ਕੋਈ ਗਾਹਕ ਦੋ ਚਾਹੇ ਫਰਿੱਜ ਬਟੇ ਵਾਲਾ ਕੂਲਰ ਲੈ ਲੇ ਚਾਹੇ ਕੂਲਰ ਬਟੇ ਫਰਿੱਜ ਲੈ ਲੇ ਉਹ ਤਾਂ ਹੋ ਜਾਊਗਾ ਕਈ ਗਾਹਕ ਕੀ ਕਹਿੰਦੇ ਨੇ ਵੀ ਦੋ ਚੀਜ਼ਾਂ ਸਾਡੀਆਂ ਕੱਟ ਦਿਓ ਜੀ, ਤਿੰਨ ਕੱਟ ਦਿਓ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਣਾ।
ਮੰਨ ਲਓ ਫਰਿੱਜ ਵੱਡੇ ਫਰਿੱਜ। ਹਾਂ। ਠੀਕ ਹੈ ਜੀ।
ਫਿਰ ਤੁਸੀਂ ਫੋਨ ਕਰੀ ਜਾਂਦੇ ਹੁੰਦੇ ਹੋ, ਮੇਰਾ ਗਾਹਕ ਆ ਲਿਹਾਜ਼ ਵਾਲਾ ਹੈ।
ਹਾਂ
ਵਪਾਰ 'ਚ ਲਿਹਾਜ਼ ਕੋਈ ਨਹੀਂ ਇੱਕ ਚੀਜ਼ ਦੇ ਵਿੱਚ ਇੱਕ ਚੀਜ਼ ਕੱਟੀ ਜਾਊਗੀ ਹਾਂ ਸਸਤਾ ਵੀ ਦੇ ਇੱਕ ਚੀਜ਼ ਚੋਂ ਇੱਕ ਚੀਜ਼ ਕੱਟੀ ਜਾਂਦੇ ਹੈਗੇ ਬਾਕੀ ਜਿਹੜਾ ਪੁਰਾਣੀ ਚੀਜ਼ ਲੈ ਕੇ ਜਾਂਦਾ ਉਹਦਾ ਕਿਰਾਇਆ ਰੇੜੀ ਦਾ ਉਹ ਗਾਹਕ ਦਾ ਹੋਊ।
ਬਾਈ ਇਹ ਵੀ ਬਹੁਤ ਸਸਤਾ ਦੇਈ ਜਾਂਦੇ ਹੋ ਜੀ ਹੂੰ। ਸੁਣ ਲਓ ਜੀ ਗੱਲ ਭਾਈ ਕਿਰਾਇਆ ਬਾਕੀ ਹੋਰ ਗੱਲ ਜੀ ਕਈ ਵਾਰ ਟਾਈਮ ਨਹੀਂ ਲੱਗਦਾ ਜੀ ਬਾਬੂ ਨੇ ਹੱਟੀ ਤੇ ਬੈਠੇ ਰਹਿੰਦੇ ਨੇ। ਇਹਨਾਂ ਨੇ
ਉਹ ਭੇਜ ਤਾਂ ਅਸੀਂ ਦੇਵਾਂਗੇ ਜੀ ਭੇਜਣ ਦੀ ਕੋਈ ਗੱਲ ਨਹੀਂ ਕਿ ਜਿਹੜਾ ਪੰਜ ਪੇਜ ਇਧਰੋਂ ਦੇਵਾਂਗੇ ਚੁਕਾ ਲਾਂਗੇ ਰੇ- ਰੇੜੀ ਦਾ ਕਿਰਾਇਆ ਹੈਗਾ ਉਹ ਗਾਹਕ ਦਾ ਹੋਊ।
ਅੱਛਾ ਇਧਰੋਂ ਭੇਜ ਦੋਗੇ? ਅੱਛਾ ਉਧਰੋਂ ਪੁਰਾਣਾ ਲਿਆਊ ਇਧਰੋਂ ਨਵਾਂ ਲੈ ਜਾਊਗਾ ਆਹ ਸਕੀਮ ਸਭ ਤੋਂ ਵਧੀਆ ਬਾਈ।
ਹਾਂਜੀ ਹਾਂਜੀ ਹਾਂਜੀ। ਬਾਕੀ ਬਾਕੀ ਨਮਾਰੀਆਂ ਪਈਆਂ ਆਪਣੇ ਕੋਲ ਇੱਕ ਤੋਂ ਇੱਕ ਵਧੀਆ ਮੰਦਰ ਪਏ ਨੇ ਜਿਵੇਂ ਆਹ ਮੰਦਰ ਦੇਖੋ ਜੀ।
ਹੂੰ ਆਹ ਜਿਵੇਂ ਪੂਜਾ ਰੂਮ ਆ ਗਿਆ ਮੰਦਿਰ ਹਨਾ ਜੀ ਬੜਾ ਸੋਹਣਾ ਹੈਗਾ।
ਹਾਂਜੀ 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 ਹਾਂਜੀ
ਨਾਲ ਮਹਾਰਾਜ ਜੀ ਦੀ ਫੋਟੋ ਲੱਗੀ ਹੋਈ ਕਿੰਨੇ ਦਾ ਜੀ?
ਇਹ 13000 ਰੁਪਏ ਦਾ ਮੰਦਰ ਹੈ ਜੀ।
ਹਾਂਜੀ।
ਇਹਦੇ ਵਿੱਚ 5000 ਦੀ ਕੋਈ ਨਮਾਰੀ ਕਟਾ ਲਓ ਕੋਈ ਪੇਟੀ ਕਟਾ ਲਓ ਕੋਈ ਕੂਲਰ ਕਟਾ ਲਓ ਕੋਈ ਫਰਿੱਜ ਕਟਾ ਲਓ ਜਿਹੜੀ ਚੀਜ਼ ਮਰਜ਼ੀ ਇੱਕ ਲੋਹੇ ਦੀ ਕਟਾ ਲਓ 5000 ਦੀ ਕੱਟ ਕੇ 8000 ਰੁਪਏ ਨਾਲ ਲਵਾਂਗੇ।
ਹੂੰ ਅੱਛਾ। ਆਹ ਵੇਖੋ ਇੱਥੇ ਹੋਰ ਫੋਟੋ ਰੱਖ ਸਕਦੇ ਆ ਸਾਰੇ ਬਾਬਿਆਂ ਦੀਆਂ ਦੇ।
ਲੈ
ਆਹ ਦੇਖੋ ਮੰਦਰ ਹੋਰ ਬਹੁਤ ਵਧੀਆ ਉਦੋਂ ਵੱਡਾ ਮੰਦਰ ਆ ਗਿਆ ਜੀ।
ਸਾਰੀ ਵੈਰਾਈਟੀ ਪਿਆ ਵੱਡਾ ਮੰਦਿਰ ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਆ ਦੇਖੋ ਜੀ ਫੋਟੋ ਜਿਹੜੀ ਮਰਜ਼ੀ ਲਵਾਉਣੀ ਹੈ ਜੀ
ਇਹ 15000 ਰੁਪਏ ਦਾ ਮੰਦਰ ਹੈ ਜੀ। ਆਹ ਹਾਂਜੀ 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 ਜੀ ਇਹ 'ਚ ਜਿਹੜੀ ਮਰਜ਼ੀ ਲਵਾ ਲਓ ਫੋਟੋ ਜਿਹੜੀ ਕਹੋਗੇ ਉਹ ਲਾ ਦਾਂਗੇ 5000 ਰੁਪਏ ਦਾ ਜੋ ਮੰਦਰ ਕੱਟਿਆ ਜੋ ਕੰਮ ਦੇਖੋ ਕਿੰਨਾ ਸੋਹਣਾ ਹੋਇਆਗਾ।
ਹਾਂ ਕੰਮ ਬਹੁਤ ਵਧੀਆ ਹੋਇਆ ਜੀ
5000 ਦੀ ਇੱਕ ਆਈਟਮ ਕੱਟੀ ਉਹ 10000 ਰੁਪਏ ਦਾ ਪਊਗਾ ਮੰਦਰ ਇਹ।
ਦੇਖ ਲਓ ਬਾਈ ਗੌਰ ਨਾਲ ਦੇਖ ਲਓ ਮੈਨੂੰ ਕਿੱਥੋਂ ਸਾਰਾ ਸਮਾਨ ਇਹ ਮਹਾਰਾਜਾ ਫਰਨੀਚਰ ਰਾਏਕੋਟ।
ਦੇਖੋ ਐਲਈਡੀ ਪੈਨਲ ਕਿੰਨਾ ਸ਼ਾਨਦਾਰ ਬਣਾਇਆ ਸਾਰਾ 19 ਐਮਐਮ ਦਾ ਕੰਮ
ਕਿਆ ਬਾਤਾਂ ਨੇ ਹਾ ਹਾ ਹਾ
ਇਹਦਾ
ਹੋਇਆ।
ਹਾ।
ਐ ਬਣਾ ਰੱਖਿਆ ਜੀ ਜਿਵੇਂ ਕੋਈ ਦਰਵਾਜ਼ਾ ਹੁੰਦਾ ਨਾ ਜੀ।
ਹਾਂ ਰੂਹ ਖੁਸ਼ ਹੋ ਗਈ ਸਰਪੰਚ
ਹਾਂਜੀ ਹਾਂਜੀ ਬਹੁਤ ਸੋਹਣਾ ਐਲਈਡੀ ਪੈਨਲ ਹੈਗਾ ਇਹਦੇ ਵਿੱਚ 15000 ਰੁਪਏ ਦਾ ਐਲਈਡੀ ਪੈਨਲ ਹੈ 5000 ਰੁਪਏ ਦਾ ਚੋਂ ਪੁਰਾਣਾ ਕੱਟਿਆ ਜਾਊਗਾ 10000 ਰੁਪਏ ਦਾ ਪਊਗਾ।
ਕਿੰਨੇ ਦਾ? ਦਸ ਦਾ ਰਹਿ ਗਿਆ।
ਕੁੱਲ 10000 ਦਾ ਲੈ।
ਕਲਰ ਜਿਹੜਾ ਮਰਜ਼ੀ ਲੈ ਲਈਏ ਆਹ ਦਿਖਾ।
ਕਲਰ ਜਿਹੜਾ ਮਰਜ਼ੀ ਆ ਦੇਖੋ ਨਮਾਰੀ ਹੈ ਜੀ ਜਿਵੇਂ ਇਹ 13000 ਰੁਪਏ ਦੀ ਨਮਾਰੀ ਹੈ ਜੀ 5000 ਦੀ ਚੋਂ ਪੁਰਾਣੀ ਕੱਟੀ ਉਹ 8000 ਰੁਪਏ ਦੀ ਪਊਗੀ।
ਵਧੀਆ ਬਾਈ ਹੈਂਡਲ ਹੁੰਡਲ ਲੱਗੇ ਨੇ ਦੇਸੀ ਦਾ ਕੰਮ ਨਹੀਂ ਹੈਗਾ ਵਧੀਆ ਲੋਕ ਆਹ ਅਲਮਾਰੀ ਜੀ ਫਿਰ।
ਸਾਰਾ 19 ਐਮਐਮ ਦਾ ਕੰਮ ਹੋਇਆ ਸਾਰਾ ਕੰਮ ਵਧੀਆ ਹੈ ਜੀ। ਇਹ ਵੀ ਅਲਮਾਰੀ 13000 ਦੀ ਹੈ ਜੀ ਆਹ 15000 ਦੀ ਅਲਮਾਰੀ ਹੈ ਜੀ।
ਪੁਰਾਣੀਆਂ ਕੱਟੀਆਂ ਜਾਣਗੀਆਂ।
5-5000 ਦੀ ਕੱਟੀ ਜਾਊ ਜੀ।
ਜਿਵੇਂ ਆਹ ਮਹਿੰਗੀ ਹੁਆ ਤਾਂ ਜੀ।
ਬਸ ਉਹੋ ਜਿਹੀ ਕੋਈ 15 ਦੀ ਹੈ, ਕੋਈ 16 ਦੀ ਹੈ, ਕੋਈ 18 ਦੀ ਹੈ ਜੀ ਇਸ ਤਰ੍ਹਾਂ ਹੀ ਹੈ।
ਆਹ ਅਲਮਾਰੀ ਦੂਜੀ ਆ ਗਈ ਬਈ।
ਹੈਂ, ਕਿਆ ਬਾਤਾਂ ਨੇ ਸਰਪੰਚ ਹਾ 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 ਹਾ।
ਹਾਂ ਹਾਂ ਆਦੇ ਐ ਐ ਲੱਗੂ ਐ ਖੁੱਲੂਗੀ। ਵੱਡੀ ਅਲਮਾਰੀ ਵਧੀਆ। ਤਿਆਰ ਕੌਣ ਕਰਦਾ? ਮਹਾਰਾਜਾ ਫਰਨੀਚਰ ਵਾਲੇ ਆਪ ਤਿਆਰ ਕਰਦੇ ਨੇ ਤਾਂ ਕਰਕੇ ਆਪਣਾ ਫਾਇਦਾ ਹੋਈ ਜਾਂਦਾ ਸਸਤੀਆਂ ਚੀਜ਼ਾਂ ਦੇਈ ਜਾਂਦੇ ਨੇ। ਵੈਰਾਈਟੀ ਪਈ ਆ ਜੇ ਦਿਖਾਉਣ ਲੱਗੇ ਨਾ ਸਾਰਾ ਦਿਨ ਹੀ ਲੱਗ ਜਾਊਗਾ। ਇੱਕ ਆਹ ਬੜਾ ਘੈਂਟ ਪੂਜਾ ਰੂਮ ਆ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਲੱਗੀ ਹੋਈ ਆ ਚੈੱਕ ਕਰ ਲਓ ਬਈ। ਇਹ ਵੀ ਇੱਥੋਂ ਹੀ ਮਿਲੂ ਮਹਾਰਾਜਾ ਵਾਲਿਆਂ ਨੂੰ ਜਿਹਾ ਜਿਹਾ ਮਰਜ਼ੀ ਜਿਹੜੇ ਮਰਜ਼ੀ ਬਾਬਾ ਜੀ ਦੀ ਫੋਟੋ ਲਿਆ ਕੇ
ਆਹ ਦੇਖੋ ਆਹ ਕ੍ਰਿਸ਼ਨ ਜੀ ਦੀ ਫੋਟੋ ਲੱਗੀ ਹੋਈ ਆ ਇਹ ਬਹੁਤ ਸੋਹਣਾ ਬਣਿਆ ਹੈਗਾ।
ਇੱਧਰ ਦੇਖੋ ਜੀ
ਆਹ ਦੇਖੋ ਕ੍ਰਿਸ਼ਨ ਜੀ ਦੀ ਫੋਟੋ ਲੱਗੀ ਹੋਈ ਹੈ ਬਹੁਤ ਸੋਹਣਾ ਬਣਿਆ ਹੋਇਆ ਮੰਦਿਰ।
ਆਹ ਦੇਖੋ ਨਾਲੇ ਟਾਇਰ ਲੱਗੇ ਨੇ ਉਹਨਾਂ ਉੱਪਰ ਵੀ ਕਰ ਸਕਦੇ ਆ।
ਨਾ ਟਾਇਰ ਸਾਰਿਆਂ ਦੇ ਲੱਗੇ ਹੋਣਗੇ ਟਾਇਰ ਸਾਰਿਆਂ ਦੇ ਲੱਗੇ ਹੋਣਗੇ ਜੀ।
ਆਹ ਦੇ ਉੱਪਰ ਬੈੱਡ ਪਏ ਨੇ ਅਲਮਾਰੀਆਂ ਪੇਟੀਆਂ ਸਾਰਾ ਕੁਝ ਹੀ ਵਾਧੂ ਮਿਲਦਾ ਜਿਹਾ ਜਿਹਾ ਮਰਜ਼ੀ। ਇੱਕ ਹੋਰ ਬਾਬੂ ਜੀ ਕਈ ਵਾਰ ਸੋਫੇ ਨਾ ਨੈਟ 'ਚ ਤੇ ਦੇਖ ਲੈਂਦੇ ਨੇ ਘਰੇ ਬੈਠੀਆਂ ਬੁੜੀਆਂ
ਹਾਂਜੀ ਹਾਂਜੀ ਤੁਸੀਂ ਮਾੜਾ ਜਿਹਾ ਐਂ ਗੇੜਾ ਕੱਢ ਕੇ ਐ ਨੂੰ ਆਏ ਤੁਹਾਨੂੰ ਸੁਰੰਗ ਦਿਖਾਈ ਇੱਕ ਹੋਰ।
ਦਿਖਾਓ ਹੋਰ ਵੀ ਖੋਲਦੀ ਨੇ ਵੀ ਜੀ ਫੋਟੋਆਂ ਦੇਖ ਲੈਣੇ ਨੈਟ ਤੋਂ ਘਰੇ ਬੁੜੀਆਂ ਜੀ ਫਿਰ ਕਹਿੰਦੇ ਇਹੋ ਜਿਹੇ ਸੋਫੇ ਤਿਆਰ ਕਰਨੇ ਕਰ ਦੋਗੇ?
ਬ- ਬੜੀਆਂ ਸੁਰੰਗਾਂ ਨੇ ਜੀ ਆਹ ਦੇਖੋ। ਜਿਹੋ ਜਿਹੇ ਮਰਜ਼ੀ ਕਰਾ ਲਓ ਜੀ ਆਹ ਦੇਖੋ।
ਇਹ ਤਾਂ ਲੰਘਣ ਨੂੰ ਸੋਹਣੀ ਆ ਦੇਖੋ ਬਈ ਅਲਮਾਰੀਆਂ 'ਚ ਫਿਰਦੇ ਆ
ਹਾਂ ਆ ਕਹੇ ਜੀ ਦੁਨੀਆ ਚ ਲਿਆ ਸਰਪੰਚ।
ਹਜੇ ਹਜੇ ਤਾਂ ਤੁਹਾਨੂੰ ਇੱਕ ਖੂਬੀਆ ਹੋਰ ਦਿਖਾਵਾਂਗੇ ਹੋਰ ਵੀ ਹੈਗੀ ਇੱਕ।
ਦੁਨੀਆ ਤਾਂ ਇਹੀ ਆ। ਹੋਰ ਕੀ ਦਿਖਾਈ ਜਾਓਗੇ ਜੀ
ਦੇਖੋ ਰੰਗ ਰੰਗ ਡਿਜ਼ਾਈਨ ਦੇਖੋ ਤੁਸੀਂ ਅਲਮਾਰੀਆਂ ਦੇ ਜੀ।
ਰੰਗ ਦੇਖੋ ਮਾਲਕ ਦੇ ਰੰਗ ਆ ਦੇਖੋ।
ਦੇਖੋ ਦੇਖੋ ਰੰਗ
ਆਹ ਅਲਮਾਰੀਆਂ ਕਿੱਥੋਂ ਮਿਲਣਗੀਆਂ? ਮਹਾਰਾਜਾ ਫਰਨੀਚਰ ਰਾਏਕੋਟ ਤੋਂ। ਅੰਦਰ ਬਾਹਰ ਅੰਦਰ ਵੀ ਹੈਗਾ ਤੁਹਾਨੂੰ ਇੱਕ ਲੱਗਿਆ ਹੈਗਾ ਆ ਜਾਓ ਆ ਜਾਓ ਗਾਹਾਂ ਆ ਜਾਓ। ਗਾਹਾਂ ਆ ਜਾਓ ਭੱਜੇ ਆਓ ਭੱਜੇ ਆਓ। ਇਹ ਤਾਂ ਐਦਾਂ ਨਹੀਂ ਫਿਰ ਤਿੰਨ ਘੰਟੇ ਦੀ ਵੀਡੀਓ ਬਣ ਜੂਗੀ।
ਆਹ ਸੁਰੰਗ ਐ ਨੂੰ ਜਾਂਦੀ ਹੈ ਜੀ ਲੋਹੇ ਦੀਆਂ ਅਲਮਾਰੀਆਂ ਲੱਗੀਆਂ ਹੋਈਆਂ ਨੇ ਆਹ
ਦਿਖਾ ਦੇ ਕਰਾ ਮੁੰਡਿਆ
ਕਿੰਨ- ਕਿੰਨਾ ਕੁ ਦਿਖਾ ਲਈਏ ਜੀ ਆਹ ਦੇਖ
ਤੁਸੀਂ ਆ ਜਾਓ ਇੱਧਰ ਨੂੰ ਆਪਣੇ ਨੂੰ ਇਹਨੂੰ ਐ ਨੂੰ ਕਰ ਦੇਣਾ ਜੀ।
ਅੱਛਾ ਅੱਛਾ।
ਇੱਧਰ ਇੱਧਰ ਆਇਓ ਵੀਰੇ ਸਾਰੇ।
ਇਧਰੋਂ ਮੁੰਡਿਆ ਕੈਮਰੇ ਵਾਲਿਆ ਮੜੇ ਜਾ ਇਹ ਲੈ ਇਹ ਲੈ ਇਹ ਲੈ।
ਇਹ
ਆ ਜਾਓ ਆ ਜਾਓ ਬਾਬੂ ਜੀ ਤੁਸੀਂ ਨਾ ਉਲਝ ਜਿਓ।
ਆ ਆ ਜਾਓ ਆ ਜਾਓ ਆ ਜਾਓ।
ਤੁਸੀਂ ਫਿਰ ਜਾ ਕੇ ਹੱਟੀ ਤੇ ਬੈਠਣਾ ਹੋਊਗਾ।
ਆ ਜਾਓ ਜੀ ਆ ਜਾਓ
ਆ ਜਾ ਮੁੰਡਿਆ ਆ ਜਾ ਆ ਜਾ ਦੂਜੀ ਸੁਰੰਗ ਚ ਆ ਜਾ।
ਆ ਜਾ ਆ ਜਾ।
ਆਹ ਦੇਖੋ ਜੀ।
ਆ ਆ ਗਿਆ ਲੋਹੇ ਦੀਆਂ ਅਲਮਾਰੀਆਂ ਹੈਂਡਲ ਦੇਖਿਓ ਨੇ ਕਿੰਨੇ ਸੋਹਣੇ ਨੇ। ਆ ਦੇ
ਅੰ- ਅੰਬਿਕਾ ਦੀ ਨਮਾਰੀ ਆ ਜੀ ਐ ਬ੍ਰਾਂਡ ਹੈ ਜਿਵੇਂ BMW ਗੱਡੀ ਹੁੰਦੀ ਹੈ ਨਾ ਉਸ ਤਰ੍ਹਾਂ ਹੀ।
ਹਾਂ
ਕਿਆ ਬਾਤਾਂ ਨੇ
ਚਾਬੀਆਂ ਦੇਖਿਓ ਚਾਬੀ ਆ ਨੇ ਚੋਰ ਜਿੰਨਾ ਮਰਜ਼ੀ ਲਟਾ ਵੀ ਹੋਈ ਜਾਵੇ ਅਲਮਾਰੀ ਦਾ ਲੋਕ ਨਹੀਂ ਟੁੱਟਣਾ। ਬੈਂਕ ਬੈਂਕਾਂ ਵਾਲੇ ਅਲਮਾਰੀਆਂ ਡਿਮਾਂਡਾਂ ਤੇ ਤਿਆਰ ਕਰਾਉਂਦੇ ਨੇ।
ਦੇਖੋ ਨਮਾਰੀਆਂ ਜੀ। ਦੇਖੋ ਨਾ ਸਿੱਧੂ ਮੂਸੇ ਵਾਲੀ ਅਲਮਾਰੀ ਬਣੀ ਹੋਈ ਹੈ
ਆ ਬਾਈ ਮੂਸੇ ਵਾਲਾ ਦੇਖੋ ਜੀ ਸੁਖਦੀਪ ਸਿੰਘ sidhumoosewala ਲੋਹੇ ਦੀ ਅਲਮਾਰੀ। ਸੱਚੋ ਜੇ ਕਿਸੇ ਨੇ ਆਏ ਜੀ ਆਪਦੇ ਬੱਚਿਆਂ ਦੀ ਆਪਦੇ ਦਾਦੇ
ਜਿਹੋ ਜੀ ਮਰਜ਼ੀ ਫੋਟੋ ਬਣਾ ਲੈ ਜਿਹੋ ਜੀ ਵਾਲਾ ਫੋਟੋ ਦੇ ਦੂ ਉਹੋ ਜੀ ਬਣਾ ਦਾਂਗੇ ਜੀ।
ਉਹੀ ਤਿਆਰ ਕਰ ਦੋਗੇ ਆ ਦੇ ਆ ਤਾਂ ਬੈਂਕ ਵਾਲੀ ਆ ਨਾ ਜੀ।
ਉਹੀ ਤਿਆਰ ਕਰ ਦਾਂਗੇ ਜੀ। ਹਾਂਜੀ ਹਾਂਜੀ ਬੈਂਕਾਂ ਵਾਸਤੇ ਲੈ ਲਓ।
ਹਾਂ ਕਿਆ ਬਾਤਾਂ ਨੇ ਰੰਗ ਬਹੁਤ ਪਿਆਰਾ ਸਰਪੰਚ।
ਰੰਗ
ਜਿੰਨਾ ਮਰਜ਼ੀ ਪੈਸਾ ਧਰੀ ਜਾਏ ਤੇਰੇ ਲਵੇ ਲੈ ਜਾ।
ਹਾਂ
ਉਹ ਪੈਸੇ ਧਰਨ ਲਾਣੇ ਦੀ ਲੋੜ ਹੀ ਨਹੀਂ, ਮੇਰੇ ਕੋਲ ਜਮ੍ਹਾਂ ਕਰਾ ਦਿਆ ਕਰੇ।
ਆ ਦੇ ਇਹ ਕਿਹੜਾ ਲਾਲਾ ਜੀ ਇਹਦੇ ਲਈ ਤਾਂ ਹੋਣੀ ਨਹੀਂ ਕੁਛ ਮੈਨੂੰ ਲੱਗਦਾ ਜਿੰਨੇ ਕੁ ਮੈਂ ਦਾਰੂ ਦੂਰੂ ਪੀ ਜਾਂਦਾ ਹੱਥ ਨੇ।
ਲੈ ਹੋਣਾ ਕਿਉਂ ਨਹੀਂ ਗਾ
ਆ ਦੇਖ ਲੈ ਕਿਹੜੀਆਂ ਗੱਲਾਂ ਬੇਇੱਜ਼ਤੀ ਕਰਦਾ ਹੈ।
ਠੇਕੇ ਤੋਂ ਦੋ ਤਿੰਨ ਵਾਰ ਤਾਂ ਮੈਂ ਲਿਆ ਚੱਕ ਕੇ।
ਹਾਂ ਆ ਜਾ ਪਹੁੰਚ ਕੇ ਲੰਘੇ ਸਰਪੰਚ।
ਲੰਘ ਜਾਣਾ ਲੰਘ ਜਾਣਾ ਮੇਰੀ ਫਿਕਰ ਨਾ ਕਰ ਤੂੰ ਲੰਘ ਜੀ। ਆ ਜਾ ਆ ਜਾ।
ਇਹ ਹੋਰ ਕਿਹੜੀ ਚੌਂਕ ਬੋਲੀ ਚ ਲੈ ਕੇ ਜਾਓਗੇ?
ਆਹ ਦੇਖੋ ਆਹ ਦੇਖੋ ਆਹ ਦੇਖੋ ਚੋਰ ਮੋਰੀਆਂ ਦਾ ਬਹੁਤ ਨੇ ਹਜੇ। ਆਹ ਦੇਖੋ ਅਲਮਾਰੀ ਜੀ 15000 ਦੀ ਅਲਮਾਰੀ ਹੈ ਇੱਕ ਗੱਲ ਦੇਖਣ ਵਾਲੀ ਹੁੰਦੀ ਹੈ ਸਰਪੰਚ ਸਾਹਿਬ ਆ ਵੀ 19 mm ਹੈ ਆ ਵੀ 19 mm ਹੈ ਆ ਵੀ 19 mm ਹੈ ਆ ਵੀ 19 mm ਹੈ।
ਆਹ ਹਾਂਜੀ।
ਲੋਕ ਕੀ ਕਰਦੇ ਇੱਥੇ 19 ਲਾ ਆਉਂਦੇ ਨੇ ਇੱਥੇ 12 ਲਾ ਆਉਂਦੇ ਨੇ ਉੱਥੇ 9 ਲਾ ਆਉਂਦੇ ਨੇ।
ਹਾਂ।
ਉਹਨੂੰ ਪਤਲਾ ਮੋਟਾ ਕਰਦੇ ਨੇ ਗਾਹਕ ਨੂੰ ਇਹ ਗੱਲ ਦਾ ਪਤਾ ਨਹੀਂ ਲੱਗਦਾ ਆਪਣਾ ਸ- ਅੰਦਰ ਬਾਹਰ ਸਰਮੈਕਾ ਸਾਰਾ 19 15000 ਦੀ ਅਲਮਾਰੀ ਹੈ ਪੰਜ ਦੀ ਪੁਰਾਣੀ ਕੱਟ ਕੇ 10000 ਰੁਪਇਆ ਲਵਾਂਗੇ।
ਸਨਮੈਕਾ ਅੰਦਰ ਬਾਹਰ ਲੱਗਿਆ ਹੈ ਨਾ ਜੀ? ਕਿੰਨੇ ਦੀ ਹੈ ਦੁਬਾਰਾ ਦੱਸ ਦਿਓ। ਦਸ ਦੀ ਰਹੇਗੀ ਸੌਕਰ ਵਾਲੀ ਆ।
ਸ਼ੌਕਰ ਵਾਲੀ ਅਲਮਾਰੀ ਹੈ ਵੱਡੀ ਅਲਮਾਰੀ ਹੈ। ਨਾਲ ਵਿੱਚ ਹੀ ਡਰੈਸਿੰਗ ਬਣਿਆ ਡਰੈਸਿੰਗ ਦਾ ਕੰਮ ਵੀ ਵਿੱਚ ਹੀ ਕਰਦੀ ਹੈ।
ਕੂਲਰ ਤੁਹਾਨੂੰ ਦਿਖਾ ਵੀ ਦਿੱਤੇ ਬੈੱਡ ਉੱਪਰ ਪਏ ਨੇ ਬੈੱਡ ਵੀ ਦਿਖਾ ਦਈਏ ਜੀ।
ਬੈੱਡ ਉੱਪਰ ਪੈਣੇ ਬੈੱਡ ਦਾ ਗਾਹਕ ਦੇਖੀ ਹੋਏ ਨੇ।
ਉਹ ਦਿਖਾਉਂਦੇ ਹਾਂ ਦਿਖਾਉਂਦੀ ਰਹਿਣਾ। ਜੇ ਜ਼ਿਆਦਾ ਹੋਰ ਵੀ ਸਮਾਨ ਦੇਖਣਾ Maharaja furniture Raikot ਇੱਕ ਪੇਜ ਦਾ ਸਕਰੀਨਸ਼ਾਟ ਪਾਇਆ ਇਹਨੂੰ ਫੋਲੋ ਕਰ ਲਿਓ। ਬਾਕੀ ਜੇ ਕੋਈ ਵੀ ਚੀਜ਼ ਤੁਸੀਂ ਮੰਗਾਉਣੀ ਹੈਗੀ ਆਨਲਾਈਨ ਭੇਜ ਦੋਗੇ ਜੀ?
ਆਨਲਾਈਨ ਭੇਜ ਦਾਂਗੇ ਜੀ।
ਆਨਲਾਈਨ ਵੀ ਮੰਗਵਾ ਸਕਦੇ ਹੋ। ਵੀਡੀਓ ਸ਼ੇਅਰ ਕਰਕੇ ਆਪਣੇ ਦੋਸਤਾਂ ਰਿਸ਼ਤੇਦਾਰਾਂ ਤੱਕ ਜਰੂਰ ਭੇਜ ਦਿਓ ਜਿਹਨੇ ਵੀ ਇਹ ਸਮਾਨ ਲੈਣਾ Maharaja Raikot ਕੋਲੇ ਆ ਜਾਓ ਸਭ ਤੋਂ ਸਸਤਾ ਸਮਾਨ ਸਸਤਾ ਤਾਂ ਦਿੰਦੇ ਆ ਕਿਉਂਕਿ ਆਪ ਤਿਆਰ ਕਰਦੇ ਆ। ਧੰਨਵਾਦ ਜੀ।